ਹਮੇਸ਼ਾ ਪਰਿਵਾਰ ਨੂੰ ਖੁਸ਼ੀਆਂ ਬਖਸ਼ੇ, ਤੰਦਰੁਸਤੀ ਬਖਸ਼ੇ। ਜੋ ਸ਼ਕਤੀ ਸੇਵਾ ਦਲ ਤਪਾ ਅਤੇ ਗੀਤਾ ਭਵਨ ਲੰਗਰ ਕਮੇਟੀ ਤਪਾ ਵੱਲੋਂ 33ਵਾਂ ਜੋ ਭਗਵਾਨ ਜੀ ਦਾ ਦਿਹਾੜਾ ਗੀਤਾ ਭਵਨ ਵਿਖੇ ਮਨਾਇਆ ਜਾ ਰਿਹਾ ਹੈ। ਸਾਰੇ ਸ਼ਹਿਰ ਵਾਸੀਆਂ ਦਾ, ਵੀਰਾਂ ਦਾ, ਭੈਣਾਂ ਦਾ, ਬੱਚਿਆਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਅੱਜ ਦੇ ਮੁੱਖ ਮਹਿਮਾਨ ਸਨ ਸਰਦਾਰ ਲਾਭ ਸਿੰਘ ਜੀ ਉਗੋਕੇ, ਐਮਐਲਏ ਹਲਕਾ ਭਦੌੜ, ਜੋ ਸੰਸਥਾ ਨੂੰ 21,000 ਦੀ ਰਾਸ਼ੀ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਜੀ ਸਰਦਾਰ ਲਾਭ ਸਿੰਘ ਜੀ ਉਗੋਕੇ, ਐਮਐਲਏ ਹਲਕਾ ਭਦੌੜ। ਸਿਕੰਦਰ ਜੀ, ਉਹ ਵੀ ਸਾਡੇ ਘਰ ਪਹੁੰਚੇ ਨੇ, ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸ਼ੋਕ ਕੁਮਾਰ ਜੀ ਪੇੜਾ, ਬਾਦਸ਼ਾਹ ਜੀ, ਵਿਜੇ ਭਾਈ ਰੂਪਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਅੱਜ ਦੇ ਮੁੱਖ ਮਹਿਮਾਨ ਨੇ ਸਰਦਾਰ ਲਾਭ ਸਿੰਘ ਜੀ ਉਗੋਕੇ, ਉਹਨਾਂ ਦਾ ਸਨਮਾਨ ਕਰ ਰਹੇ ਨੇ। ਬੱਚੇ ਜਾਵੇ ਜੀ। ਅੱਜ ਦੇ ਮੁੱਖ ਮਹਿਮਾਨ ਦਾ ਸਨਮਾਨ ਸਮਾਰੋਹ ਹੋ ਰਿਹਾ ਹੈ। ਬਹੁਤ ਬਹੁਤ ਧੰਨਵਾਦ।
ਧਾਰਮਿਕ ਸਮਾਗਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕਿਹੋ ਜਿਹਾ ਲੱਗਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਮੈਂ ਸਾਡੇ ਤਪਾ ਵਾਸੀਆਂ ਨੂੰ ਤੇ ਸਮੂਹ ਸੰਸਾਰ ਦੇ ਵਿੱਚ ਵਸਦੇ ਹਿੰਦੂ ਭਾਈਚਾਰੇ ਨੂੰ ਅੱਜ ਜਨਮ ਅਸ਼ਟਮੀ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਸ ਪਵਿੱਤਰ ਤੇ ਪਾਵਨ ਦਿਨ ਤੇ ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਡੇ ਪੰਜਾਬ ਨੂੰ ਔਰ ਸਾਡੇ ਪੂਰੇ ਭਾਰਤ ਵਰਸ਼ ਨੂੰ ਜਿਹੜਾ ਉਹ ਤਰੱਕੀ ਦੀਆਂ ਰਾਹਾਂ ਤੇ, ਖੁਸ਼ਹਾਲੀ ਵੱਲ ਤੇ ਭਾਈਚਾਰਕ ਸਾਂਝ ਵੱਲ ਲੈ ਕੇ ਜਾਵੇ। ਔਰ ਇਸ ਤਰ੍ਹਾਂ ਦੇ ਜਿਹੜੇ ਮਹਾਨ ਜਿਹੜੇ ਪਵਿੱਤਰ ਦਿਹਾੜੇ ਹੁੰਦੇ ਆ, ਸੋ ਸੰਗਤਾਂ ਨਤਮਸਤਕ ਹੁੰਦੀਆਂ ਉਸ ਦਿਨ ਜਾ ਕੇ ਔਰ ਅਰਦਾਸ ਕੀਤੀ ਜਾਂਦੀ ਹੈ ਕਿ ਸਾਡੇ ਨਗਰ ਖੇੜੇ ਦੀ, ਸਾਡੇ ਲੋਕਾਂ ਦੀ ਤੰਦਰੁਸਤੀ ਦੇ ਲਈ ਤੇ ਭਾਈਚਾਰਕ ਸਾਂਝ ਦੇ ਲਈ। ਸੋ ਮੈਂ ਸਮੂਹ ਜਿਹੜਾ ਦੇਸ਼ ਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਜਿਹੜੀਆਂ ਮੁਬਾਰਕਬਾਦ ਦਿੰਦਾ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਰਮਨੀਕ ਸ਼ਰਮਾ ਜੀ, ਰਮਨੀਕ ਸ਼ਰਮਾ ਜੀ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ। ਪ੍ਰਾਂਸ਼ੂ ਜੋ ਮੇਰੇ ਬੇਟੇ ਨੇ ਰਮਨੀਕ ਸ਼ਰਮਾ ਜੀ, ਉਹਨਾਂ ਨੂੰ ਵੀ ਅਸੀਂ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਰਮਨੀਕ ਸ਼ਰਮਾ ਉਰਫ ਪ੍ਰਾਂਸ਼ੂ।
ਡਾਇਰੈਕਟਰ ਨੇ, ਉਹਨਾਂ ਦੇ ਅਸੀਂ ਪਹੁੰਚਣ ਲਈ ਜੀ ਆਇਆਂ ਦਾ ਧੰਨਵਾਦ ਕਰਦੇ ਹਾਂ। ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੈਪੀ ਕਲੱਬ ਰਜਿਸਟਰ ਤਪਾ, ਉਹ ਵੀ ਆਪਣੇ ਸੇਵਾਵਾਂ ਨਿਭਾ ਰਹੇ ਨੇ ਹਰ ਸਾਲ। ਪਰਮਾਤਮਾ 100 ਰੁਪਏ ਦਾ ਸਹਿਯੋਗ ਦਿੰਦੇ ਨੇ ਬੱਲੂ ਜੀ।
ਯਾਰ ਕਰਮੇ ਨਾਲ ਹੋ ਜਾ ਮਾੜਾ ਜਿਹਾ। ਹਾਂਜੀ, ਇੱਧਰ ਦੇਖਿਓ।